ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਸੌ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਜਿਹੜੇ ਆਪਾਂ ਜਰਸੀ ਬੈੜ ਦੇਖੀਏ ਨੇ ਤਾਜੀ ਸੂਈ ਵੀ, ਇਹ ਸੂਆ ਕਿਹੜਾ ਸੂਈ ਹੈ ਬਾਈ ਜੀ?
ਹਾਂਜੀ। ਵੀਰੇ ਬੱਚੀ ਦੂਸਰਾ ਸੂਆ ਸੂੰਦੀ ਹੈ ਜੀ, ਸੂਰੀ ਸੂਪੀ ਤੇ ਮੂੰਹੋਂ ਛਿੱਗੀ ਹੈ ਜੀ।
ਜੇਰ ਪੈ ਗਈ ਹਨਾ?
ਨਹੀਂ, ਜੇਰ ਪੈਂਡਿੰਗ ਹੈ ਜੀ, ਹਜੇ ਅੱਧਾ ਘੰਟਾ ਹੀ ਹੋਇਆ ਵੀਰੇ ਸੂਈ।
ਬੱਚਾ ਨੇ ਕੀ ਪਤਾ?
ਬੱਚਾ ਮੇਲ ਹੈ ਜੀ।
ਬੱਚਾ ਮੇਲ ਕਾਫ।
ਹਾਂਜੀ।
ਸੂਈ ਨੂੰ ਅੱਧਾ ਘੰਟਾ ਹੋਇਆ, ਜੇਰ ਪੈਂਡਿੰਗ ਆ।
ਹਾਂ।
ਚਾਰੂ ਚੂਰੂ ਪੂਰੀ ਫੁੱਲ ਵਾਲਾ, ਸੂਣ ਸਾਰ ਪੱਠੇ ਚੱਕ ਲੈ।
ਚਾਰੂ ਚੂਰੂ ਵਗੈਰਾ ਫੁੱਲ ਹੈ, ਦੁੱਗਣੀ ਖੜ ਜੂ ਜਦੋਂ ਜੇਰ ਪੈ ਗਈ ਵੀਰੇ।
ਠੀਕ ਹੈ।
ਹਾਂ।
ਪਹਿਲੇ ਸੂਏ ਮਾਲਕਾਂ ਨੇ ਦੁੱਧ ਕਿੰਨਾ ਦੱਸਿਆ ਆਪਾਂ ਨੂੰ?
ਵੀਰੇ ਇਹਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ ਫਲੂਣ।
ਸਤਾਰਾਂ ਅਠਾਰਾਂ ਕਿਲੋ।
ਹਾਂ।
ਐਤਕੀ ਆਪਾਂ ਅੰਦਾਜ਼ਾ ਲਾ ਸਕੀਏ?
ਪਰ ਅਠਾਰਾਂ ਕਿਲੋ ਮੰਨ ਕੇ ਲੈ ਲੈ ਬੰਦਾ।
ਅਠਾਰਾਂ ਕਿਲੋ। ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਜਮਾ ਜਿਹੜਾ ਵਾਜਬ ਜਿਹਾ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗੇ, ਬਸ ਛੋਟ ਛੱਪਾ ਕਰ ਦਾਂਗੇ ਵੱਡੇ ਭਾਈ।
ਮਾਨਤਾਨ? ਠੀਕ ਹੈ।
ਹਾਂ।
ਤੇ ਧਾਰਾ ਧੂਰਾ ਇੱਕ ਨੰਬਰ ਆ।
ਧਾਰਾਂ ਵਗੈਰਾ ਇੱਕ
ਸੋ ਵੀਰੋ, ਧਾਰਾ ਵਗੈਰਾ ਦੇਖੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਝੋਣਾ, ਸਾਫ ਸੁਥਰਾ।
ਬਹੁਤ ਚੰਗੀ ਹੈ ਵੀਰੇ ਚਵਾਈ ਦੀ, ਪੋਲੀ ਰੂੰ ਵਰਗੀ।
ਮੂੰਹ ਰਸਨਾ ਵੀ ਧਾਰਾ ਮਾਰ ਦਿਓ। ਸੋ ਚੋਣ ਪਸਵਾ ਦੇਖੋ, ਬਿਲਕੁਲ ਇੱਕ ਨੰਬਰ, ਸਾਫ ਸੁਥਰੀ ਮੋਟੀ ਚਵਾਈ ਦੀ ਆ। ਇਹਨਾਂ ਦਾ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਹੁੰਦੀ ਹੈ ਨਾ, ਪਾਉਣਾ ਪਾ ਲਓ।
ਨਾ ਬੇਫਿਕਰ ਹੋ ਕੇ, ਠੰਡੀ ਸੀਲ ਯਾਰ, ਕਿਵੇਂ ਪੰਪ ਹੀ ਹੈ ਵੀਰੇ ਥੱਲੇ।
ਅੰਦਾਜ਼ਾ ਲਾ ਕੇ ਜਿਹੜੇ ਕਿੰਨੇ ਦੁੱਧ ਚੱਲੂਗੀ ਇਹ?
ਵੀਰੇ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਤੂੰ ਪੈਸੇ ਲਾ, ਬੜੇ ਆਰਾਮਦਾਰੀ ਦੇ ਨਾਲ।
ਮੰਨ ਕੇ ਜਿਹੜੇ ਸੋਲਾਂ ਤੋਂ ਬਾਹਰ ਵਾਲੀ ਹੈਗੀ ਆ। ਤੋਰੀ ਬਾਹਰ ਨੂੰ ਇਹਨੂੰ।
ਗਰਮ।
ਸੋ ਫਿਰ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਚੰਗਾ ਸਾਫ ਸੁਥਰਾ ਰਾਜੀ।
ਚਲੋ ਜਿੱਡੀ ਕਿ ਆਪ ਆ ਉੱਡਾ ਕੀ ਲੇਵਾ ਲਈ ਫਿਰਦੀ ਆ, ਫਾੜੀ ਵਾਲਾ ਲੇਵਾ, ਬਹੁਤ ਚੰਗੀ ਜਰਸੀ ਆ ਫਾੜੀ ਵਾਲੇ ਲੇਵੇ ਲਈ।
ਹਲੇ ਜੇਰ ਜੂਰ ਪੈਂਡਿੰਗ ਆ, ਵਧੀਆ ਖੁੱਲੂਗੀ ਹਨਾ।
ਹਾਂ, ਬਹੁਤ ਜਦੋਂ ਜੇਰ ਪੈ ਗਈ ਮੈਂ ਕਿਹਾ ਦੁੱਗਣੀ ਬਣੂ ਯਾਰ।
ਸੋ ਬੇਰਬੁਲ ਦੇਖੋ, ਬਾਕੀ ਮੂੰਹ ਮੱਥਾ ਪਿਓਰ ਜਰਸੀ, ਦੂਜਾ ਸੂਆ ਸੂਈ ਸਵਾਈ, ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਲੇਵਾ ਵਗੈਰਾ ਦੇਖੋ, ਪੂਰੀ ਸਾਫ ਸੁਥਰੀ, ਪੂਰਾ ਭਾਰਾ ਹਵਾਨਾ, ਸੋਲਾਂ ਕਿਲੋ ਦੁੱਧ ਮੰਨ ਕੇ ਲੈ ਲਿਓ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।